ਸਾਰੇ ਮਰ ਜਾਂਦੇ ਨੇ। ਬਾਬਾ ਦੀਪ ਸਿੰਘ ਜੀ ਦੀ ਕਿੰਨੀ ਵੱਡੀ ਉਮਰ ਹੈ, ਸਾਰੇ ਜੰਗ ਲੜੇ ਨੇ ਉਹਨਾਂ ਨੇ, ਅਨੰਦਪੁਰ ਸਾਹਿਬ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਤੱਕ ਸਾਰੇ ਲੜੇ ਨੇ, ਸਭ ਦੇ ਨਾਲ ਸਨ। ਵਿਦਵਾਨ ਬੜੇ ਵੱਡੇ ਸਨ, ਕੀਰਤਨੀਏ ਬੜੇ ਵੱਡੇ ਸਨ, ਲਖਾਰੀ ਬੜੇ ਵੱਡੇ ਸਨ। ਅਖੀਰ 18 ਸੇਰ ਦਾ ਖੰਡਾ ਲੈ ਕੇ ਉਹ ਜੂਝੇ ਨੇ। ਅੱਜ ਉਹਨਾਂ ਦਾ ਨਾਂ ਲੈ ਕੇ ਰੇਤਾ ਬਜਰੀ ਤੇ ਇੱਟਾਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ। ਸਾਨੂੰ ਚੁਪਹਿਰੇ ਤੇ ਚੜਾਇਆ ਜਾ ਰਿਹਾ ਜੀ, ਚੁਪਹਿਰਾ ਕੱਟੋ ਜੀ। ਉਹ ਭਾਈ ਅੰਮ੍ਰਿਤ ਵੇਲਾ ਸੰਭਾਲੋ, ਪੰਜ ਬਾਣੀਆਂ ਦਾ ਨਿਤਨੇਮ ਕਰਿਆ ਕਰੋ, ਅੰਮ੍ਰਿਤ ਛਕੋ। ਸੜਕਾਂ ਤੇ ਧਰਨੇ ਦੇਣ ਦੀ ਲੋੜ ਨਹੀਂ ਹੈ। ਸਵੇਰੇ ਗੁਰਦੁਆਰੇ ਆਓ, ਬਾਣੀ ਪੜੋ। ਬਾਬਾ ਦੀਪ ਸਿੰਘ ਨੇ ਅੰਮ੍ਰਿਤ ਛਕਿਆ ਸੀ, ਤੂੰ ਛਕ ਲਿਆ? ਬਾਬਾ ਦੀਪ ਸਿੰਘ ਗੁਰੂ ਗ੍ਰੰਥ ਸਾਹਿਬ ਆਪਣੇ ਹੱਥਾਂ ਨਾਲ ਕਰ ਕਮਲਾਂ ਨਾਲ ਲਿਖਦੇ ਸਨ। ਤੁਸੀਂ ਕਦੇ ਕੋਈ ਬਾਣੀ ਦਾ ਸ਼ਬਦ ਲਿਖਿਆ? ਗੁਰੂ ਦਰਬਾਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਾ ਕੇ ਤੁਸੀਂ ਮੱਥੇ ਟੇਕਣੇ ਟਿਕਾਉਣੇ ਸ਼ੁਰੂ ਕਰ ਦਿੱਤੇ, ਇਹ ਮਰਿਆਦਾ ਅਨੁਸਾਰ ਠੀਕ ਹੈ? ਕਿ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੀ ਕੋਈ ਮਹਿਮਾ ਵਡਿਆਈ ਨਹੀਂ ਤੁਹਾਡੇ ਸਾਹਮਣੇ? ਬਾਬਾ ਦੀਪ ਸਿੰਘ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਵੱਡਾ ਸਿੱਖ ਜੇ, ਜਿਹਨੇ 4 ਗੁਰੂ ਗ੍ਰੰਥ ਸਾਹਿਬ ਆਪਣੇ ਹੱਥਾਂ ਨਾਲ ਲਿਖੇ ਨੇ। ਅੱਜ ਤੁਸੀਂ ਮਹਾਰਾਜ ਦੇ ਪਿੱਛੇ ਫੋਟੋ ਲਾ ਕੇ ਤੁਸੀਂ ਲੋਕਾਂ ਨੂੰ ਕਹਿ ਰਹੇ ਵੀ ਉੱਥੇ ਜੋਤ ਘਿਓ ਪਾ ਦਿਓ ਤੇ ਉੱਥੇ ਮੱਥਾ ਟੇਕ ਲਓ ਤੁਸੀਂ। ਲੋਕ ਤੇ ਪਹਿਲਾਂ ਹੀ ਕਮਲੇ ਨੇ। ਉਹ ਤੇ ਪਹਿਲੇ ਕਰਮ ਕਾਂਡਾਂ ਵਿੱਚ ਗਵਾਚੇ ਹੋਏ ਨੇ। ਕਿੰਨੇ ਕੁ ਸੋਝੀਵਾਨ, ਬਬੇਕੀ, ਗਿਆਨੀ, ਅਕਲ ਲਤੀਫ ਸਿੱਖ ਨੇ।